ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਨਮਸਕਾਰ ਅੱਜ ਆਮ ਆਦਮੀ ਪਾਰਟੀ ਹਲਕਾ ਖੰਨਾਂ ਲਈ ਬਹੁਤ ਵੱਡਾ ਦਿਨ ਹੈ ਜੀ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ ਜਿਹਦੇ ਵਿੱਚ ਸ਼ਹਿਰ ਦੀਆਂ ਬੜੀਆਂ ਮਾਇਨਾਜ਼ ਹਸਤੀਆਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਜਿਹਦੇ ਵਿੱਚ ਸਰਦਾਰ ਹਰਪ੍ਰੀਤ ਸਿੰਘ ਜੀ ਪ੍ਰਿੰਸ ਜੋ ਉੱਗੇ ਸਮਾਜ ਸੇਵੀ ਵੀ ਨੇ ਜੋ ਪੁਰਾਣੇ ਟਕਸਾਲੀ ਅਕਾਲੀ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਇਹਨਾਂ ਦੇ ਪਿਤਾ ਜੀ ਸਰਦਾਰ ਗਿਆਨੀ ਜਸਵੰਤ ਸਿੰਘ ਜੀ ਜੋ ਉੱਗੇ ਫ੍ਰੀडम फाइਟਰ ਨੇ ਜਿਨ੍ਹਾਂ ਨੇ ਇਸ ਸੇਵਾ ਤੋਂ ਬਾਅਦ ਚੋਂ ਪੈਨਸ਼ਨ ਤੱਕ ਵੀ ਨਹੀਂ ਲੱਤੀ ਜਿਨ੍ਹਾਂ ਨੇ ਜੇਲਾ ਤੱਕ ਵੀ ਕੱਟੀਆਂ ਮੋਰਚਿਆਂ ਦੇ ਵਿੱਚ ਅਕਾਲੀ ਮੋਰਚਿਆਂ ਦੇ ਵਿੱਚ ਅੱਜ ਉਹ ਪਰਿਵਾਰ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਗਿਆ ਜੀ ਇਹਦੇ ਨਾਲ ਸਾਡੇ ਬਹੁਤ ਸਤਿਕਾਰਯੋਗ ਅ ਅਸ਼ਵਨੀ ਸ਼ਰਮਾ ਜੀ ਜੋ ਕਿ ਉੱਗੇ ਕਾਰੋਬਾਰੀ ਨੇ ਆਪਣਾ ਜਿਹੜੇ ਸ਼ਹਿਰ ਦੇ ਵਿੱਚ ਬੜਾ ਇੱਕ ਨਾਮ ਰੱਖਦੇ ਨੇ ਅੱਜ ਉਹਨਾਂ ਨੇ ਵੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਇਸ ਦੇ ਨਾਲ ਸਰਦਾਰ ਮੋਹਨਜੀਤ ਸਿੰਘ ਜੀ ਪਾਟਕਿਆ ਸਾਹਿਬ ਉਹਨਾਂ ਨੇ ਵੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਲੱਕੀ ਵਰਮਾ ਜੀ ਸਤਿੰਦਰ ਸਿੰਘ ਬਵੇਜਾ ਜੀ ਮਨਿੰਦਰ ਪਾਲ ਸਿੰਘ ਰਿਟਾਇਰਡ ਮੈਨੇਜਰ ਬੈਂਕ ਤੋਂ ਜਿਹੜੇ ਸੀਨੀਅਰ ਮੈਨੇਜਰ ਰਿਟਾਇਰ ਹੋਏ ਨੇ ਅਵਤਾਰ ਸਿੰਘ ਜੀ ਜਰਨੈਲ ਸਿੰਘ ਜੀ ਦਰਸ਼ਨ ਸਿੰਘ ਜੀ ਰਾਜਕੁਮਾਰ ਜੀ ਤੇ ਸਤਿੰਦਰ ਕੁਮਾਰ ਜੀ ਇਹਨਾਂ ਸਾਥੀਆਂ ਨੇ ਅੱਜ ਜੋ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਮੈਂ ਪਾਰਟੀ ਦੇ ਵਿੱਚ ਇਹਨਾਂ ਦੀ ਜੁਆਇਨਿੰਗ ਦੇ ਉੱਤੇ ਸਾਰਿਆਂ ਨੂੰ ਮੁਬਾਰਕਬਾਦ ਹਨਾ ਕੰਗ੍ਰੈਚੂਲੇਸ਼ਨਸ ਹਨਾ ਇਹਦੇ ਨਾਲ ਪਾਰਟੀ ਨੂੰ ਬਹੁਤ ਵੱਡੀ ਮਜ਼ਬੂਤੀ ਤੇ ਬਲ ਮਿਲੂਗਾ ਔਰ ਜੋ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦੀਆਂ ਨੀਤੀਆਂ ਨੇ ਜੋ ਮੁੱਖ ਮੰਤਰੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਜੋ ਨੀਤੀਆਂ ਨੇ ਜੋ ਦੇਸ਼ ਦੇ ਵਿੱਚ ਇੱਕ ਭ੍ਰਸ਼ਟਾਚਾਰ ਦੀ ਜੋ ਇੱਕ ਲੜਾਈ ਖਤਮ ਕਰਕੇ ਭ੍ਰਸ਼ਟਾਚਾਰ ਨੂੰ ਔਰ ਉਹ ਇੱਕ ਚੰਗਾ ਸਹੀ ਮੈਨੇਜਰ ਆਮਰਾਜ ਸਥਾਪਿਤ ਕਰਨਾ ਚਾਹੁੰਦੇ ਨੇ ਉਸ ਲੜਾਈ ਦੇ ਵਿੱਚ ਜਾਨੀ ਕਿ ਜਿਵੇਂ ਇਹ ਜਿਹੜਾ ਸਾਡਾ ਕਾਫਲਾ ਵਧਦਾ ਜਾ ਰਿਹਾ ਦੇਖੋ ਕੋਸ਼ਿਸ਼ ਕਰਾਂਗੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਸਾਡਾ ਸ਼ਹਿਰ ਹੈ ਖੰਨਾ ਸਾਡਾ ਹਲਕਾ ਜਿਹੜਾ ਖੰਨਾ ਇਹ ਤਰੱਕੀ ਦੇ ਰਾਹ ਤੇ ਜਾਵੇ ਇਹ ਇਹਦੇ ਚ ਅਸੀਂ ਆਉਣ ਵਾਲੇ ਸਮੇਂ ਚ ਇਹਨੂੰ ਇੰਨਾ ਸੋਹਣਾ ਬਣਾ ਦਈਏ ਕਿ ਪੰਜਾਬ ਦੇ 117 ਹਲਕਿਆਂ ਦੇ ਵਿੱਚ ਖੰਨਾ ਜਿਹੜਾ ਹੈਗਾ ਉਹ ਸਭ ਤੋਂ ਸਾਡਾ ਅਵਲ ਨੰਬਰ ਤੇ ਆਵੇ ਸਾਡੀਆਂ ਇਹੀ ਦੁਆਵਾਂ ਤੇ ਇਹੀ ਅਰਦਾਸਾਂ ਨੇ ਜੀ ਦੇ ਲਈ ਮੈਂ ਇੱਕ ਵਾਰ ਤੋਂ ਫੇਰ ਸਾਰੇ ਜਿੰਨੇ ਸਾਥੀ ਅੱਜ ਜੁਆਇਨ ਕੀਤੇ ਨੇ ਇਹਨਾਂ ਦੇ ਅਤੈ ਜਲਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਆਪਣਾ ਭਰੋਸਾ ਜਤਾਇਆ ਤੇ ਨਾਲ ਪਾਰਟੀ ਦੇ ਅੰਦਰ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਵੈਲਕਮ ਵੀ ਕਰਦਾ ਜੀ ਆਇਆਂ ਨੂੰ ਇਸ ਤਰ੍ਹਾਂ ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਮੁੱਖ ਮੰਤਰੀ ਸਰਰ ਭਗਵਾਨ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਲੋਕਪੱਖੀ ਲੋਕੇਤਾ ਦੇ ਵਿੱਚ ਫੈਸਲੇ ਲੈ ਰਹੀ ਹੈ ਇਸ ਤੋਂ ਪਹਿਲਾਂ ਵੀ ਸਰਕਾਰਾਂ ਆਈਆਂ ਨੇ ਪਰੰਤੂ ਕਰਨੀ ਤੇ ਕਠਿਨਾਈ ਦੇ ਵਿੱਚ ਉਹਨਾਂ ਦਾ ਬੜਾ ਫਰਕ ਨਜ਼ਰ ਆਇਆ ਸੀ। ਮੈਨੂੰ ਇਹ ਸਰਕਾਰ ਦੀਆਂ ਗੱਲਾਂ ਬੜੀਆਂ achੀਆਂ ਲੱਗੀਆਂ ਨੇ। ਪਹਿਲਾਂ ਲੋਕਾਂ ਨਾਲ ਵਾਅਦੇ ਕੀਤੇ ਜਾਂਦੇ ਸੀ। ਪਰੰਤੂ ਭਗਵੰਤ ਮਾਨ ਜੀ ਨੇ ਜੋ ਗਰੰਟੀਆਂ ਦਿੱਤੀਆਂ ਸੀ, ਅਰਵਿੰਦ ਕੇਜਰੀਵਾਲ ਜੀ ਜੋ ਗਰੰਟੀਆਂ ਦਿੱਤੀਆਂ ਸੀ, ਉਹ ਇੱਕ ਤੋਂ ਬਾਅਦ ਇੱਕ ਪੂਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਸਾਨੂੰ ਇਸੇ ਕਰਕੇ ਖੁਸ਼ੀ ਹੈ। ਬਿਜਲੀ ਦੇ ਬਿੱਲ ਦੀ ਗਰੰਟੀ ਬਹੁਤ ਲਾਹੇਵੰਦ ਸਾਬਤ ਹੋਈ ਹੈ। ਲੋਕਾਂ ਨਾਲ ਜੋ ਗੱਲਬਾਤ ਕਰੀਦੀ ਹੈ ਤਾਂ ਲੋਕ ਉਤਸ਼ਾਹਤ ਨਜ਼ਰ ਆਉਂਦੇ ਨੇ। ਕਿਉਂਕਿ ਬਿਨਾਂ ਪੱਖਪਾਤੀ 600 ਯੂਨਿਟ ਬਿਜਲੀ ਮਾਫ ਕਰਨ ਦਾ ਉਪਰਾਲਾ ਜੋ ਇੱਕ ਸਚੱਜਾ ਕਦਮ ਹੈ ਲੋਕ ਹਿੱਤ ਦੇ ਵਿੱਚ ਹੈ ਇਸ ਤੋਂ ਇਲਾਵਾ ਚੰਗੀਆਂ ਸਿਹਤ ਸਹੂਲਤਾਂ ਲਈ ਇਸ ਭਗਵੰਤਮਾਨ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਬਿਹਤਰ ਪੜ੍ਹਾਈ ਦੇ ਲਈ ਸਕੂਲਾਂ ਦੇ ਵਿੱਚ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ ਸਕੂਲ ਆਫ ਫੈਮਿਨੈਂਸ ਦਾ ਜੋ ਵਿਸਥਾਰ ਕੀਤਾ ਜਾ ਰਿਹਾ ਉਹ ਵੀ ਇੱਕ ਲੋਕ ਹਿੱਤ ਦੇ ਵਿੱਚ ਦੇਖਿਆ ਜਾਵੇ ਤਾਂ ਬੜਾ ਉਪਰਾਲਾ ਚੰਗਾ ਉਪਰਾਲਾ ਜਿੱਤੇ ਊਚ ਨੀਚ ਭੇਦਭਾਵ ਗਰੀਬ ਅਮੀਰ ਦੇ ਬੱਚੇ ਇਕੱਠੇ ਪੜ੍ਹਨਗੇ ਤੇ ਬੱਚਿਆਂ ਨੂੰ ਚੰਗੀ ਸਿੱਖਿਆ ਮਿਲੇਗੀ ਇਸ ਤੋਂ ਇਲਾਵਾ ਭ੍ਰਿਸ਼ਟਾਚਾਰ ਦੇ ਵਿਰੁੱਧ ਜੋ ਸਰਕਾਰ ਦੀ ਨੀਤੀ ਹੈ ਜੋ ਜ਼ੀਰੋ ਟੋਲਰੈਂਸ ਹੈ ਉਹ ਬਹੁਤ ਇੱਕ ਅੱਛਾ ਕਦਮ ਹੈ ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਅਜਿਹੀ ਠੋਸ ਨੀਤੀ ਜਾਂ ਠੋਸ ਕਦਮ ਅਜੇ ਤੱਕ ਨਹੀਂ ਚੁੱਕੇ ਮੈਨੂੰ ਖੁਸ਼ੀ ਹੈ ਕਿ ਮੈਂ ਪਹਿਲੀ ਵਾਰ ਪੋਲੀਟੀਕਲ ਪਾਰਟੀ ਦੇ ਵਿੱਚ ਜੁਆਇਨ ਕਰ ਰਿਹਾ ਤਾਂ ਇੱਕ ਆਮ ਆਦਮੀ ਪਾਰਟੀ 'ਚ ਕਰ ਰਿਹਾ ਕਿਉਂਕਿ ਆਮ ਆਦਮੀ ਪਾਰਟੀ ਨੂੰ ਮੈਂ ਇੱਕ ਪੋਲੀਟੀਕਲ ਪਾਰਟੀ ਦੇ ਤੌਰ ਤੇ ਨਹੀਂ ਦੇਖਦਾ ਠੀਕ ਹੈ ਮਾਂ ਕਿਸੇ ਨੂੰ ਸੁਆਦੀ ਕਿਸੇ ਨੂੰ ਵਯਵਾਰੀ ਕਿਸੇ ਨੂੰ ਨਹੀਂ ਚੰਗੀ ਲੱਗਦੀ ਗੱਲਾਂ ਪਰੰਤੂ ਜੋ ਸਾਡੇ ਸੂਬਾ ਉਮੀਦ ਪ੍ਰਧਾਨ ਨੇ ਤੇ ਹਲਕਾ ਵਜ਼ਾਇਕ ਤਰਨਪ੍ਰੀਤ ਸਿੰਘ ਸੌਂਜੀ ਨੇ ਇਹਨਾਂ ਨਾਲ ਕਈ ਵਾਰ ਰਾਬਤਾ ਹੁੰਦਾ ਗੱਲਬਾਤ ਹੁੰਦੀ ਅਕਸਰ ਮਿਲਦੇ ਰਹਿੰਦੇ ਨੇ ਇਹਨਾਂ ਦੀ ਸੋਚ ਤੇ ਵਿਵਹਾਰਿਕ ਦ੍ਰਿਸ਼ਟੀਕੋਣ ਮੈਨੂੰ ਬੜਾ ਅੱਛਾ ਲੱਗਿਆ ਇਹਨਾਂ ਦੇ ਕਹਿਣ ਦੇ ਉੱਤੇ ਤੇ ਇਹਨਾਂ ਤੋਂ ਇਲਾਵਾ ਇੰਡਸਟਰੀ ਟ੍ਰੇਡ ਵਿੰਗ ਦੇ ਪ੍ਰਧਾਨ ਜਿਹੜੇ ਨੇ ਜ਼ਿਲ੍ਹਾ ਲੁਧਿਆਣਾ ਦੇ ਆਤੀ ਤਰਮਿੰਦਰ ਸਿੰਘ ਰੂਪਰਾਏ ਸੁਖਮਨਜੀਤ ਸਿੰਘ ਕੌਂਸਲਰ ਇਹਨਾਂ ਸਾਰਿਆਂ ਦੇ ਕਹਿਣ ਤੋਂ ਬਾਅਦ ਮੈਂ ਮਨ ਬਣਾਇਆ ਤੇ ਮੇਰੇ ਸਾਥੀਆਂ ਨੇ ਮਨ ਬਣਾਇਆ ਕਿ ਕਿਉਂ ਨਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੀਏ ਤੇ ਹਲਕੇ ਵਾਸਤੇ ਜੋ ਤਰਨਪ੍ਰੀਤ ਸਿੰਘ ਸੋਨ ਸਾਡੇ ਹਲਕਾ ਵਧਾਇਕ ਯੋਗ ਉਪਰਾਲਾ ਕਰਨੇ ਤੇ ਚੰਗੀ ਸੋਚ ਲੈ ਕੇ ਚੱਲੇ ਨੇ ਇਹਨਾਂ ਦੇ ਹੱਥ ਮਜ਼ਬੂਤ ਕੀਤੇ ਜਾਣ